ਬਹੁਤੇ ਸ਼ੌਕੀਨ ਕੌਫੀ ਦੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਨਹੀਂ ਨਹੀਂ, ਚਾਹ ਚੰਗੀ ਨਹੀਂ, ਚਾਹ ਵਧੀਆ ਨਹੀਂ, ਤਾਂ ਕਰਕੇ ਮੈਂ ਕੌਫੀ ਪੀਂਦੇ ਹਾਂ। ਇਹ ਮੈਨੂੰ ਜ਼ਰੂਰ ਦੱਸ ਦਿਓ ਵੀ ਕੌਫੀ ਸਹੀ ਆ, ਤੇ ਜੇਕਰ ਸਹੀ ਆ ਤਾਂ ਇੱਕ ਦਿਨ ਦੇ ਵਿੱਚ ਕਿੰਨੇ ਕੱਪ ਲਏ ਜਾ ਸਕਦੇ ਆ ਤੇ ਢੰਗ ਤਰੀਕਾ ਲੈਣ ਦਾ ਕੀ ਹੈ?
ਦੇਖੋ, ਆਪਾਂ ਕਿਉਂਕਿ ਨੈਚੁਰਲ ਸਾਇੰਸ ਦੇ ਟੌਪਿਕ ਤੇ ਗੱਲ ਕਰ ਰਹੇ ਹਾਂ, ਤਾਂ ਮੈਂ ਇਹ ਕਹੂੰਗਾ ਕਿ ਚਾਹ ਹੋਊਗੀ, ਕਾਫੀ ਹੋਊਗੀ, ਸਭ 'ਚ ਕਫੀਨ ਹੈ। ਕਫੀਨ ਇੱਕ ਉਹ ਤੱਤ ਹੁੰਦਾ ਹੈ, ਪਲਾਂਟਸ ਦੇ ਵਿੱਚ ਪਾਇਆ ਜਾਂਦਾ, ਜਿਹੜਾ ਸਾਡੀ ਬਾਡੀ ਤੇ ਅੰਦਰ ਜਾ ਕੇ ਕੈਮੀਕਲ ਰਿਐਕਸ਼ਨ ਕਰਦਾ ਤੇ ਸਾਡੇ ਸਰੀਰ ਨੂੰ ਉਤੇਜਿਤ ਕਰਦਾ, ਇਨਸਟੈਂਟ ਐਨਰਜੀ ਦਿੰਦਾ।
ਠੀਕ ਹੈ।
ਬਟ ਇਹਦਾ ਸਾਈਡ ਇਫੈਕਟ ਸਭ ਤੋਂ ਵੱਡਾ ਕੀ ਹੈਗਾ? ਸਾਡੇ ਸਰੀਰ ਦੇ ਉਹ ਸੈਂਸ ਤੇ ਸੈਂਸਰ ਇਹ ਬਲੌਕ ਕਰ ਦਿੰਦਾ ਹੈ, ਜਿੱਥੋਂ ਤੁਹਾਨੂੰ ਇਹ ਸਿਗਨਲ ਆਉਂਦਾ ਤੁਹਾਡੇ ਸਰੀਰ ਨੂੰ ਕਿ ਮੈਨੂੰ ਭੁੱਖ ਲੱਗੀ ਹੋਈ ਹੈ, ਜਦੋਂ ਸਾਨੂੰ ਇਹ ਸਿਗਨਲ ਆਉਂਦਾ ਕਿ ਮੈਨੂੰ ਪਿਆਸ ਲੱਗੀ ਹੋਈ ਹੈ। ਜਿਹੜੇ ਲੋਕ ਚਾਹ ਤੇ ਕਾਫੀ ਜ਼ਿਆਦਾ ਪੀਂਦੇ, ਇਹ ਤੁਸੀਂ ਗੌਰ ਕਰਿਓ ਜੀ, ਮੈਂ ਸੁਣਨ ਵਾਲਿਆਂ ਨੂੰ ਵੀ ਕਹਿੰਦਾ, ਉਹਨਾਂ ਨੂੰ ਪਿਆਸ ਬਹੁਤ ਲਿਮਟਿਡ ਹੋ ਜਾਂਦੀ ਉਹਨਾਂ ਦੀ ਤੇ ਉਹ ਪਾਣੀ ਦੀ ਸਰੀਰ ਜ਼ਰੂਰਤ ਘੱਟ ਡਿਮਾਂਡ ਕਰਦਾ। ਹੁਣ ਹੋਇਆ ਕਿ ਇਹ ਤਾਂ ਹੋਇਆ ਕੈਫੀਨ ਦੀ ਵਜ੍ਹਾ ਨਾਲ ਬਾਡੀ 'ਚ ਜਾਣ ਕਰਕੇ ਤਾਂ, ਲੇਕਿਨ ਜਿਹੜੇ ਅੰਗਾਂ ਨੂੰ, ਜਿਹੜੇ ਸੈੱਲ ਨੂੰ ਤੁਹਾਨੂੰ ਪਾਣੀ ਦੀ ਮਾਤਰਾ ਪ੍ਰੋਪਰ ਚਾਹੀਦੀ ਸੀ, ਜਿਹੜੀ 3 ਲੀਟਰ ਪਾਣੀ ਸਾਨੂੰ ਡੇਲੀ ਚਾਹੀਦਾ ਹੈ ਇੱਕ ਮਾਤਰਾ ਦੇ ਵਿੱਚ, ਉਹ ਪਾਣੀ ਦਾ ਲੈਵਲ ਘਟ ਗਿਆ, ਡੀਹਾਈਡਰੇਸ਼ਨ ਹੋ ਗਈ। ਹੁਣ ਉਹਦਾ ਅਸਰ ਕਿੱਥੇ ਜਾਣਾ? ਆਂਤੜੀਆਂ ਤੇ, ਉਹਨੂੰ ਕਬਜ਼ੀ ਰਹਿਣ ਲੱਗ ਪੈਣੀ। ਉਹਦਾ ਅਸਰ ਕਿੱਥੇ ਜਾਣਾ? ਲੀਵਰ ਤੇ, ਲੀਵਰ ਫੈਟੀ ਹੋਣ ਲੱਗ ਪੈਣਾ। ਉਹਦਾ ਅਸਰ ਕਿੱਥੇ ਜਾਣਾ? ਚਮੜੀ ਤੇ, ਚਮੜੀ ਡਰਾਈ ਹੋਣ ਲੱਗ ਪੈਣੀ। ਉਹਦਾ ਅਸਰ ਕਿੱਥੇ ਜਾਣਾ? ਵਾਲਾਂ ਤੇ, ਵਾਲ ਝੜਨ ਲੱਗ ਪੈਣੇ। ਉਹਦਾ ਅਸਰ ਕਿੱਥੇ ਜਾਣਾ? ਉਹਦੀ ਨੀਂਦ ਤੇ, ਉਹਨੂੰ ਨੀਂਦ ਨਹੀਂ ਆਉਣੀ। ਉਹਦਾ ਅਸਰ ਕਿੱਥੇ ਜਾਣਾ? ਡਿਪਰੈਸ਼ਨ 'ਚ ਚੱਲ ਜਾਣਾ। ਉਹਦਾ ਅਸਰ ਕਿੱਥੇ ਜਾਣਾ? ਉਹਦੀਆਂ ਅੱਖਾਂ 'ਚ ਖੁਸ਼ਕਪਣ ਐਂਡ ਰੋਸ਼ਨੀ ਘਟਣ ਲੱਗ ਪੈਣੀ ਅੱਖਾਂ ਦੀ। ਉਹਦਾ ਅਸਰ ਕਿੱਥੇ ਜਾਣਾ? ਉਹਨੂੰ ਗੁੱਸਾ ਵੱਧ ਆਉਣ ਲੱਗ ਪੈਣਾ। ਉਹਦਾ ਅਸਰ ਕਿੱਥੇ ਜਾਣਾ? ਉਹਦੀ ਮੈਮਰੀ ਬੜੀ ਲਾਸ ਹੋ ਜਾਣੀ।